ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੋਪੀ ਜੱਲੇਆਣਾ ਜੀ ਤੇ ਅੱਜ ਕਰਨ ਜਾ ਰਹੇ ਸ਼ੂਟ ਨੰਦ ਸੀਰੀਜ਼ ਦਾ। ਤੇ ਅੱਜ ਜਾ ਰਿਹਾ ਮੈਂ ਬੁਲਟ ਤੇ। ਤੇ ਇਹ ਦੂਜਾ ਵਲੌਗ ਆ ਬਾਈ, ਬਾਕੀ ਧਿਆਨ ਦਿਓ ਤੁਸੀਂ। ਤੇ ਚੜ੍ਹਦੀ ਕਲਾ ਟਾਈਮ TV। Trees ਦਾ ਬੈਗ ਪਾਇਆ ਤੇ ਜਾ ਰਹੇ ਆ। ਬਾਕੀ ਤਾਂ ਹੁਣ ਤੁਹਾਨੂੰ ਨੰਦ ਸੀਰੀਜ਼ ਦੀ ਸ਼ੂਟਿੰਗ ਦਿਖਾ ਰਿਹਾ ਤੁਹਾਨੂੰ ਅੱਜ, ਦੇਖਦੇ ਆ। ਬਾਕੀ ਠੀਕ ਆ, ਬਣੇ ਰਹੋ ਨਾਲ। ਫਾਈਨਲੀ ਆਪਾਂ ਪਹੁੰਚ ਗਏ ਸ਼ੂਟ ਤੇ, ਤੇ ਦੇਖਦੇ ਆ। ਤੇ ਮੇਰੇ ਤਾਂ ਬਾਈ ਹੱਥ ਪੈਰ ਸਭ ਕੁਝ ਠਰਿਆ ਪਿਆ, ਔਖਾ ਕੰਮ। ਇੱਕ ਉਹ ਬੁਲਟ ਸੀਗਾ, ਔਖਾ ਹੋ ਗਿਆ ਕੰਮ। ਬਾਕੀ ਦੇਖਦੇ ਆ। ਲੈ ਵੀ ਬੁਲਟ ਦੀ ਕਰਤੀ ਚਾਬੀ ਬੰਦ ਹੁਣ ਆਪਾਂ ਨੇ, ਤੇ ਇਹਨੂੰ ਲੌਕ ਲਾਉਣ ਨੂੰ ਚੱਲ ਲਾ ਹੀ ਦਿੰਨੇ ਆ। ਆਹ ਲੌਕ ਲਾਤਾ ਤੇ ਆ ਟੇਕ ਦੀ ਮੱਥਾ। ਇਹ ਤਾਂ ਬੁਲਟ ਖੜੀ ਆ ਯਾਰ।
ਹੋਰ ਕਹਿਣਾ ਯਾਰ, ਜੇ ਤੈਨੂੰ
ਇੱਕ ਚੀਜ਼ ਹੋਰ ਆਈ ਪੈਰੀ ਬਣੇ।
ਕੀ ਹਾਲ ਵੀਰੇ? ਹੋਰ ਕਿਵੇਂ ਵੀਰੇ? ਹਾਂ।
ਠੀਕ ਠਾਕ ਹੈ?
ਠੀਕ ਹੋ? ਵਧੀਆ।
ਸਤਿ ਸ੍ਰੀ ਅਕਾਲ।
ਕਿਵੇਂ?
ਹਾਈ ਕਰਨੀ। ਮਿੱਤਰੋ, ਹੁਣ ਆਪਾਂ ਹੋ ਜਾਈਏ ਤਿਆਰ ਤੇ ਅੱਜ ਬਣਾਂਗੇ ਬਾਈਆ। ਅੱਜ ਮੇਰੇ ਕਿੱਥੇ ਆ, ਕਿੱਥੇ ਆ, ਕਿੱਥੇ ਆ ਮੇਰੇ ਕੱਪੜੇ, ਕਿੱਥੇ ਆ? ਇੱਕ ਤਾਂ ਆ ਰਹੀ, ਦੂਜੀ ਆ ਰਹੀ। ਕਿਆ ਬਾਤ ਹੈ। ਤੇ ਬਾਈ ਹੁਣ ਤੁਹਾਨੂੰ ਹੋ ਕੇ ਦਿਖਾਉਣੇ ਆ ਤਿਆਰ। ਟੈਂਟਣੇ। ਹੁਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਰਾਜੀ ਰਹੋ।
ਹੋਰ ਠੀਕ ਠਾਕ ਹੋ? ਤੇ ਸਾਡੇ ਦੋਸਾਂਝ ਮੈਡਮ ਚਾਰਜਰ ਦੇ ਕੋਲ ਬੈਠੇ ਨੇ, ਬੰਨੇ ਬੈਠੇ ਨੇ ਵਿਚਾਰੇ। ਚਲੋ ਕੋਈ ਗੱਲ।
ਸ਼ਡਿਊਲ ਲਾ ਰਹੀ ਹਾਂ।
ਹੈਂ?
ਸ਼ਡਿਊਲ ਲਾ ਰਹੀ ਹਾਂ ਪੇਜਾਂ ਤੇ।
ਅੱਛਾ ਅੱਛਾ, ਸ਼ਡਿਊਲ ਮਤਲਬ?
ਮਤਲਬ ਕਿ ਆਪੇ ਵੀਡੀਓ ਪੋਸਟ ਹੋਈ ਜਾਣੀ।
ਉਹ ਕਿਵੇਂ?
ਫਿਰ ਰੋਜ਼ ਰੋਜ਼ ਥੋੜੀ ਫੇਸਬੁੱਕ ਤੇ ਮੈਂ ਵੀਡੀਓ ਪਾਉਣੀ ਹੈ। ਇੱਕ ਵਾਰੀ ਵੀਡੀਓ ਬਣਾ ਕੇ ਉਹਦੀਆਂ ਕਲਿੱਪਾਂ ਬਣਾ ਬਣਾ ਕੇ ਫੇਸਬੁੱਕ ਤੇ ਸ਼ਡਿਊਲ ਲਾ ਦਿੰਦੀ ਹਾਂ, ਬਸ ਆਪੇ ਵੀਡੀਓ ਅਪਲੋਡ ਹੋ ਜਾਣੀ ਹੈ।
ਲੈ ਵੀ ਫੇਸਬੁੱਕ ਦੀ ਮਸ਼ਹੂਰੀ ਕਰਤੀ ਮੈਡਮ ਨੇ ਹੁਣ। ਤੇ ਫੇਸਬੁੱਕ ਵਾਲਿਆਂ ਨੂੰ ਗੁਜ਼ਾਰਿਸ਼ ਆ ਵੀ ਮੈਡਮ ਨੂੰ ਪੈਸੇ ਪਾਓ ਖਾਤੇ ਦੇ ਵਿੱਚ ਹੁਣ। ਅਗਰਬੱਤੀ ਕਿਹਨੇ ਲਾਈ ਹੈ?
ਇਹ ਹਰਮਨ ਲੱਗ ਗਿਆ।
ਕਿਆ ਬਾਤ ਹੈ, ਖੁਸ਼ਬੂ ਵਧੀਆ ਆਉਂਦੀ ਇਹਨਾਂ ਦੀ। ਤਾਂ ਜੀ ਹੁਣ ਆਪਾਂ ਤਿਆਰ ਹੋ ਗਏ, ਤਿਆਰ ਹੋ ਕੇ ਆਪਾਂ ਯਾਰ ਹੁਣੀ ਬੈਠੇ ਨੇ। ਧੋਤੀ ਦੇ ਥੱਲੇ ਪਾਈ ਹੈ ਪੈਂਟ, ਕਿਉਂਕਿ ਠੰਡ ਬਹੁਤ ਆ, ਧੋਤੀ ਨਾਲ ਲੱਗਦੀ ਆ। ਤੇ ਉਹ ਨਹੀਂ ਆਈ, ਉਹ ਹੀਰ?
ਹੀਰ ਦਾ ਕੋਈ ਪਤਾ ਨਹੀਂ।
ਹੀਰ ਵੀ ਨਹੀਂ ਆਈ। ਆਹ, ਧੋਤੀ ਬੰਨ੍ਹ ਲਈ ਆ।
ਉਹ ਜੀ ਅੱਜ ਪੁਲਿਸ ਆਈ ਆ ਘਰੇ ਸਾਡੇ ਤੇ ਸ਼ੂਟ ਦੀ ਤਿਆਰੀ ਚੱਲਦੀ ਆ। ਤੇ ਕੀੜੂ ਸੋਨੂ ਨੇ ਧਰਤੀ ਚਾਹ, ਹਾ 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 ਹਾ, ਭੈਣ ਦੇ ਫੁੱਲ ਭਰ ਕੇ ਧਰਤੀ। ਕੀੜੂ ਕੀ ਕਰਦਾ?
ਭਾਂਡਾ ਸਾਫ਼ ਕਰਤੀ।
ਭਾਂਡਾ ਸਾਫ਼ ਕਰਤੀ?
और क्या करती?
ਚਾਹ ਕਿਹਨੇ ਧਰੀ ਆ?
चाय धरती।
ਤੂੰ ਧਰੀ ਆ?
हाँ।
ਉਹ ਫੁੱਲ ਭਰ ਕੇ ਧਰੀ ਆ।
ऊपर बंदर बहुत है।
ਦੇਖਿਓ ਜੀ। ਲਓ ਜੀ। ਓ ਓਏ ਹੋਏ ਹੋਏ ਹੋਏ, ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹਾਏ ਹਾਏ, ਸਰਪੰਚ ਸਾਹਿਬ ਦੇ ਦਰਸ਼ਨ ਹੋ ਗਏ।
ਬਹੁਤ ਘੈਂਟ ਬਾਈ ਤੇਰਾ ਸਿਰਾ ਕੰਮ।
ਹੋਰ ਠੀਕ ਹੋ ਸਰਪੰਚ ਸਾਹਿਬ? ਅਰੇ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ?
अच्छा है ਬਟਵਾ।
ਹਾਂ, बढ़िया है।
हाँ, बढ़िया है।
ਹੋਰ ਬਾਈ ਜੀ?
कौन तंग परेशान करता है मेरा मुनबा?
ਹੋਰ ਵੀਰੇ, ਠੀਕ ਆ ਜੀ? ਆਹ ਸਾਡਾ ਚਾਚਾ ਜੀ ਤੇ ਆਹ ਸਰਪੰਚ ਹੁਣੀ ਆ ਗਏ ਅੱਜ ਤੇ ਇਹ ਲੈ ਜੀ।
ਵਧੀਆ।
ਹੋਰ ਚਾਚਾ?
ਬਹੁਤ ਵਧੀਆ।
ਵੇ ਕੀ ਗੱਲ ਹੋ ਗਈ, ਮੋਟਰਾਂ ਦੇ ਪੈਸੇ ਤੂੰ ਉਹ ਕਰਦਾ ਸੀ, ਲੜਦਾ ਸੀਗਾ?
ਮੋਟਰਸਾਈਕਲ ਲੈ ਗਿਆ ਬੰਦਾ ਤੇ ਬੰਦਾ ਯਾਰ ਆਪਾਂ ਤੋਂ ਪੈਸੇ ਨਹੀਂ ਦੇ ਰਿਹਾ ਹੈਗਾ।
ਉਹੀ ਮੈਂ ਕਹਿ ਰਿਹਾ ਸੀਗਾ।
ਹਰਾਸਮੈਂਟ ਕਰ ਰਿਹਾ ਹੈ, ਕਹਿੰਦਾ ਅਸੀਂ ਤਾਂ ਨਾਂ ਲਿਖ ਰਖੇ ਨੇ, ਮੇਰੀ ਮਾਂ ਨੇ ਮਰ ਜੂ। ਮੈਂ ਮਰੀ ਜਾਵੇ ਫਿਰ, ਮੈਂ ਕੀ ਲੈਣਾ? ਚੀਜ਼ ਲੈ ਕੇ ਗਿਆ।
ਨਹੀਂ, ਜਦੋਂ ਚੀਜ਼ ਲੈ ਕੇ, ਜਦੋਂ ਪੈਸੇ ਨਹੀਂ ਚੀਜ਼ ਲਈ ਨਾ ਬਾਈ।
ਹਾਂ, ਮੈਂ ਇਹੀ ਕਿਹਾ ਸੀ, ਮੈਂ ਜਦੋਂ ਤੁਹਾਡੇ ਕੋਲੇ ਪੈਸੇ ਨਹੀਂ ਹੈਗੇ ਤੇ ਤੂੰ ਚੀਜ਼ ਨਾ, ਮੈਂ ਤੂੰ ਮੈਨੂੰ ਲੈ ਕੇ ਚੱਲ, ਮੈਂ ਮੋਟਰਸਾਈਕਲ ਚੱਕ ਲਿਆਉਣਾ।
ਮੋਟਰਾਂ ਚੱਕ ਲਓ ਜਾਂ ਮੋਟਰਾਂ ਦੇ ਜਾਂ ਪੈਸੇ ਦੇ ਦੇ।
ਪੈਸੇ ਦੇ ਦੇ, ਹਾਂ। ਹੋਰ ਵਧੀਆ ਪੁੱਤ?
ਹਾਂ, ਵਧੀਆ ਚਾਚਾ। ਤੇ ਲਾਲੇ ਹੁਣੀ ਆ ਗਏ ਬਾਈ। ਲਾਲੇ ਹੁਣੀ ਦੀ ਗੱਡੀ ਕਿਹੜੀ ਆ? ਇੱਥੇ ਰੱਖ ਯਾਰ, ਹੁੰਦਾ ਖੜਾ ਬੁਲਟ ਭੈਣ ਦੇ 75 20। ਤੇ ਆਲੂ ਬੀਜੀ ਹੋਏ ਨੇ, ਪਾਣੀ ਜਾਂਦਾ ਅੱਜ ਹੁਣ। ਤੇ ਸਰਪੰਚ ਸਾਹਿਬ ਆਏ ਨੇ ਅੱਜ ਜਿਹੜੇ ਸਰਪੰਚ ਸਾਹਿਬ ਤੁਸੀਂ ਦੇਖਦੇ ਹੋ, ਸਰਪੰਚ ਸਾਹਿਬ ਜਿਹੜੇ ਆਪਣੇ ਉਹ ਕਰਦੇ ਨੇ, ਪ੍ਰਮੋਸ਼ਨਾਂ ਕਰਦੇ ਨੇ। ਜੱਗੀ ਸਰਪੰਚ ਬਾਈ ਜੀ।
ਹੁਣ ਤੁਹਾਡੇ ਨਾਲ ਬੰਦੇ ਪਤਾ ਕਿਹੜੇ ਵੇ? ਜੱਗੀ
ਪਾਣੀ ਪੂਰਾ।
ਲਾਲਾ ਜੀ ਹੋ ਗਏ ਤੇ ਆਹ ਬਾਈ ਇੱਧਰ ਹੋ ਗਿਆ। ਜੱਗੀ, ਤੂੰ ਇਹਨਾਂ ਨੂੰ ਜ਼ਮੀਨ ਦਿਖਾ
ਪੂਰੀ ਪੰਚਾਇਤ ਭਰਾਈ ਆ।
ਤੂੰ ਜਿਹੜਾ ਵਿਚਾਲੇ ਡੀਲ।
ਦੰਦੀਆਂ ਕੱਢਦਾ ਬਾਈ, ਕਾਹਤੋਂ ਦੰਦੀਆਂ ਕੱਢਦਾ? ਮੈਂ ਤੈਨੂੰ ਦੇਖ ਸੋਨੂੰ ਦੰਦੀਆਂ ਕੱਢੀ ਜਾਂਦੇ ਆ। ਹੋਰ ਫਿਰ।
ਇਹ ਤੂੰ ਇਹ ਗੱਲ ਰੱਖੀਂ ਨਾਲ, ਕਹਿੰਦਾ ਵੀ ਆਹ ਦੋ ਜਿਹੜੇ 2 ਕਿੱਲੇ ਪਏ ਨੇ, ਇਹਦੇ ਨਾਲ ਕਹਿੰਦਾ
ਠੰਡ ਪਈ ਆ ਬਾਈ, ਜੁੱਤੀ ਤੋਂ ਬਗੈਰ ਹੀ ਖੜਾ ਲੈ, ਨੰਗੇ ਪੈਰੀਂ ਖੜਾ ਬਾਈ।
ਜ਼ਮੀਨ ਅੱਧਾ ਕਿੱਲਾ ਮੇਰਾ, ਅੱਧਾ ਇਹਦਾ।
ਬਾਈ ਆ ਜੁੱਤੀ।
ਤਿਆਰ ਆ। ਇਹ ਕਹਿੰਦਾ, ਮੈਂ ਵੇਚਣ ਮੈਂ ਤਾਂ ਜਾਣਦਾ ਤਾਂ ਮੈਂ ਮੇਰਾ ਪਾਣੀ ਨਹੀਂ ਕਾਲਾ ਜਿਹਾ।
ਬਾਈ ਦਾ ਨਾਂ ਨਾਦਾ, ਮੇਰਾ ਨਾਂ
ਕਾਲਾ ਜਿਹਾ ਪਾਣੀ, ਫਰਿੱਜ ਤੇ ਕਾਲਾ ਪਾਣੀ, ਕਾਲੇ ਪਾਣੀ ਵਰਗਾ ਹੈ ਦਿਲ। ਬਾਈ ਖਤਮ ਹੋ ਗਿਆ ਜੀ।
ਕੀ? ਨਾ, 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 ਨਾ।
ਕਦੇ ਓ ਵਾਹ ਜੀ ਵਾਹ।
ਕਹਿੰਦਾ ਨਵੀਂ ਕੰਮ ਰੁਪਈਏ ਵਧੀਆ ਮਿਲਦੇ ਨੇ ਹੋਰ।
ਕਹਿੰਦਾ ਰੁਪਈਏ ਵਧੀਆ, ਇਹਨੂੰ ਐਂ ਕਹਿੰਦਾ, ਕਹਿੰਦਾ ਵਿੱਚ, ਕਹਿੰਦਾ ਚਾਰ, ਕਹਿੰਦਾ ਤੂੰ ਠੀਕ ਹੈ ਕਹਿੰਦਾ।
ਅੱਛਾ ਤਿਆਰ ਆ। ਉਹਦਾ ਮੁੰਡਾ ਖੁੰਡਾ ਹੀ ਆ, ਪਰ ਇਹ ਦਾੜੀ ਚ ਲਾ ਕੇ ਫਿਰ ਇਹ ਬੁਰਾ ਬਣ ਜਾਂਦਾ। ਚਾਚਾ, ਹੈਂ?
ਹਾਂ ਪੁੱਤ, ਨਹੀਂ ਕਰਨਾ, ਚਲੋ।
ਅਲਾ ਸੋਹਣਾ ਲੱਗਦੀ ਓਏ, ਹਰਾ ਪਰਨਾ ਬੰਨ੍ਹਾ ਫਿਰਦੀ। ਮਾਰ, ਮਾਰ ਮੇਰੇ, ਮਾਰ 10 ਮਿੰਟ। ਮੈਂ ਤੇਰਾ ਵੀਡੀਓ ਪਾਉਂਗਾ ਓਏ, ਤੇਰਾ ਵੀਡੀਓ ਪਾਉਂਗਾ। ਆ ਬੰਦਾ ਮੇਰੇ, ਆ ਮੇਰਾ ਬੰਦਾ ਮਾਰਦਾ ਇੱਕ ਘੁੰਗਰਾਲੇ ਵਾਲੇ ਵਾਲਾ। हाँ?
ਕੀ ਹੋ ਗਿਆ?
नहीं हुआ चाचा जी, कुछ नहीं हुआ। वैसे हम तो, अरे नहीं, हम तो चाय पीना है। ये सोनू सरदार जी। अच्छा, चाय देना।
ਆ ਚੱਕ ਜਾ। ਮਿੰਟ ਮਾਰ।
हाँ, इतना तेजी से बोल रही हो। ਜੈ ਹੋ ਚਾਚਾ ਦੀ। ਔਰ ਚਾਚਾ ਦਾ ਸਿਰ ਉੱਪਰ ਲੱਗਦਾ ਓਏ। ਉੱਪਰ ਲੱਗਦਾ ਚਾਚੇ ਦਾ।
ਆ ਰਾਤ ਕਿਨੇ ਕੱਟੀ ਆ ਓਏ?
ਕਿੰਨਾ ਲੰਬਾ। ਇਹ ਮੈਂ ਆਪਣੇ ਆਰਟ ਕੀਤਾ ਹੋਇਆ ਹੈਗਾ। ਇਹ ਭਲਾ ਦੱਸੋ ਕਿਹਨੂੰ ਕਿਹਨੂੰ ਆਰਟ ਪਸੰਦ ਹੈਗਾ, ਮੈਨੂੰ ਕਮੈਂਟ ਕਰਕੇ ਦੱਸਿਓ। ਸਰਦਾਰ ਡਰ ਗਈ, ਕਹਿੰਦਾ ਟੂਣਾ ਕੀਤਾ ਹੋਇਆ।
ਚੁੱਪ ਕਰ ਜਾ ਓਏ।
ਸਰਦਾਰ ਡਰ।
ਪਹਿਲਾਂ ਤੈਨੂੰ ਮੈਂ ਐਂ ਵੀ ਦੱਸ ਵੀ ਦੇਖ ਨਿਆਮਦਾਰੀ ਕਿੰਨੀ ਮਿਲੀ ਹੈ।
ਇਹਦੇ ਗਾਲਾਂ ਪਈਆਂ ਨੇ, ਗਾਲਾਂ ਨਹੀਂ ਦੱਸ ਸਕਦਾ ਕਿਹੜੀਆਂ ਕਿਹੜੀਆਂ ਪਈਆਂ ਨੇ। ਪੁਲਸੀਆ ਯਾਰਾ ਵੇ। ਇਹ ਪੁਲਸੀਆ ਕਿੱਦਾਂ ਸੋਹਣਿਆ?
ਠੀਕ ਹੈ ਵੀਰੇ।
ਹੈਂ? ਇਹ ਮੈਨੂੰ ਲਾਠੀ ਦਿਖਾਉਂਦੀ ਸੀ, ਮੈਂ ਖੋਹ ਲਈ।
ਪਤਾ ਨਹੀਂ। ਹਾਂ ਬਈ, ਛੱਡਣਾ ਪੰਜਾਬ ਕਿ ਨਹੀਂ ਤਾਂ?
ਅਰੇ ਪੰਜਾਬ, ਪੁਲਸੀਆ ਵੀ ਕਹਿੰਦਾ ਓਏ। ਸਰਦਾਰ ਜੀ।
ਹਾਂਜੀ।
ਨੰਦੀ ਸਰਦਾਰ ਮੈਨੂੰ ਥੋੜਾ ਤੰਗ ਕਰਦੀ।
ਦਰਖਾਸਤ ਦੇ ਦੀਂ।
हाँ, दरखास्त नहीं देंगे वो। हाँ। हाँ, वो आप थोड़ा कर दो ना।
ਆਏਂ ਨਹੀਂ ਨਾ।
हम तुम्हारे एक महीना लगा देंगे, तुम्हारा है खेत?
ਹਾਂ, ਹੈ।
हैं? हाँ, कर देंगे पूरा।
ਥਾਣੇ।
ਚਾਚੇ, ਚਾਚੇ ਨੂੰ ਪਕੜ, ਚਾਚੇ ਨੂੰ। ਟੱਟੀ ਨਹੀਂ अरे थाने नहीं आएंगे, ये पीते हैं।
ਥਾਣੇ ਆ ਜੀ, ਥਾਣੇ ਆ ਜੀ।
ਚਲੋ ਬਈ ਸਾਰੇ ਜਣੇ।
ਸੋਟੇ ਨੂੰ ਨਹੀਂ ਹੱਥ ਲਾਉਣੀ।
ਸਾਡੇ ਨਾ
ਸਾਰੇ ਜਾਣੇ ਆ ਜਾਓ। ਇਹ ਸਰਦਾਰ ਜੀ, ਮੋਟਰ ਤੇ ਆ ਜਾਓ, ਮੈਂ ਗੱਡੀ ਵਿੱਚ ਬੈਠਾ ਹੈਗਾ। ਸਾਰੇ ਜਾਣੇ ਆ ਜਾਓ, ਸਾਰੇ ਜਾਣੇ। ਤੇ ਚਾਚਾ ਜੀ ਪੀਲੀ ਪਗੜੀ ਵਾਲੇ, ਸੌਰੀ, ਪੀਲੀ ਕੋਟ ਵਾਲੇ ਆ ਜਾਓ।
ਆ ਜਾ ਵੀ ਮੁੰਡਿਆ।
ਏ ਕੀਰੂ, ਆ ਜਾ ਓਏ, ਬਹੁਤ ਚੋਰੀਆ। ਬਈ ਸੱਚੀ ਬਾਬਾ ਅੱਜ ਵੱਧ। ਲਓ ਜੀ, ਹੁਣ ਅਸੀਂ ਚੱਲੇ ਸ਼ੂਟ ਤੇ ਜੀ। ਸ਼ੂਟ ਤੇ ਜਾਣ ਲੱਗ ਗਏ, ਪੁਲਿਸ ਨੇ ਸਾਨੂੰ ਫੜਾ ਕਿਹੜੇ ਕਿਹੜੇ ਫਿਰ ਤੇ ਸਾਲੇ ਨੂੰ।
ਹਾਂ, ਫਾਰਸੀ ਵਾਲਾ ਕੀੜਾ ਰਲ ਗਿਆ ਤੇਰੇ।
ਕੀੜਾ ਬਸ। ਏ ਸਰਦਾਰ ਜੀ, ਆ ਕਿੰਨਾ ਸੋਹਣਾ ਲੱਗਦੀ ਓ ਸਰਦਾਰ, ਮੂਛਾਂ ਖੁੰਡੀਆਂ ਰੱਖੀਆਂ ਨੇ। ਹੈਂ? ਓ ਸਰਦਾਰ ਜੀ, ਤੂੰ ਵੀ ਮੂਛ ਖੁੰਡੀ ਰੱਖਣੀ ਸੀ।
ਉਹ ਮੇਰੇ ਯਾਰ ਆਉਂਦੀਆਂ ਹੀ ਘੱਟ ਨੇ ਸਰਤਾਜ।
ਓ ਥੋੜਾ ਵਾਲਾ ਉਹ ਲਾਇਆ ਕਰੋ ਤੇਲ, ਸਰੋਂ ਦਾ ਤੇਲ।
ਸਰੋਂ ਦਾ ਤੇਲ।
ਉਹ ਬਾਂਚੋ ਦੇ ਕਿੰਨੀ ਦੂਰ ਲੰਘ ਗਿਆ, ਉਹ ਕਿੰਨੀ ਗੱਡੀ ਭਜਾਈ ਇਹਨਾਂ ਨੇ।
ਓਏ ਕਹਿੰਦਾ ਮੈਂ ਵੀ ਆਉਣੀ, ਇਹਨੂੰ ਵੀ ਗੱਡੀ 'ਚ। ਉਹ ਗਰੀਬ ਨੇ, ਗਰੀਬ ਨੇ, ਬਿਠਾ ਲੈਨੇ ਆ।
ਪਿੱਛੇ ਸੀਟ ਨਹੀਂ ਇੱਥੇ।
ਉਹ ਗਰੀਬ ਲੋਕ ਨੇ, ਕੋਈ ਗੱਲ ਨਹੀਂ।
ਉਹ ਗੱਡੀ 'ਚ ਹਲੇ ਸਪੇਸ ਹੈਗੀ ਸੀ।
ਬਾਜੋ, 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 ਕੋਈ ਗੱਲ ਨਹੀਂ। ਜਦੋਂ ਮੈਂ ਕਹਿ ਦਿੱਤਾ ਸਾਰੇ ਬਹਿ ਜਾਣਗੇ, ਕੋਈ ਗੱਲ ਨਹੀਂ।
ਸਰਤਾਜ।
ਜੀ ਸਰਦਾਰ ਜੀ।
ਰੀਲ ਬਣਾ ਲਈ ਚੰਗਾ ਅੱਜ ਇੱਕ ਮੇਰੇ ਨਾਲ।
ਆ ਕਿਹੜੀ ਰੀਲ ਬਣਾਉਣੀ ਆ?
ਬੋਲ ਕੇ ਬਣਾ ਲਈ।
ਮੈਨੂੰ ਫਿਰ ਕੀ ਲੈ ਕੇ ਦੇਂਗਾ?
ਤੈਨੂੰ ਦੱਸਿਆ, ਜਦੋਂ YouTube ਦਾ ਪੈਸਾ ਆ ਗਿਆ, ਤੂੰ ਮੇਰੇ ਕੋਲੇ ਰਹੀਂ।
ਅਰੇ ਟੱਟੂ ਲੈ ਕੇ ਆਏਗਾ ਤੂੰ? ਅਰੇ ਨਹੀਂ।
ਗੱਲ ਤਾਂ ਸੁਣ।
ਓ ਨਾ, ਹਮ ਨਹੀਂ ਸੁਣੇਗਾ ਤੇਰਾ ਗੱਲਾਂ।
ਮੈਂ ਉਹ
ਓ ਨਹੀਂ ਸੁਣੇਗਾ ਤੇਰਾ ਗੱਲਾਂ ਸੋਹਣਿਆ।
ਕੋਟੀ ਦਵਾ ਦਾਂਗੇ।
ਲੈ ਟੱਟੂ ਕੋਟੀ ਦਵਾ ਦਾਂਗੇ।
ਟੱਟੂ ਕੋਟੀ ਕਦੋਂ ਆਉਂਦੀ ਹੈ?
ਲੈ ਸੋਨਾ ਵਾਲਾ, ਪਤਾ ਕੀ ਗੱਲ ਹੈ? ਮੈਂ ਥੋੜਾ ਗਮਸਾ ਇੱਕ ਸੋਨੇ ਵਾਲਾ ਵਧੀਆ।
ਚਲ ਉਹ ਲੈ ਲਈ।
200 ਰੁਪਏ ਦਾ ਬੜਾ, ਠੀਕ ਹੈ?
ਠੀਕ ਹੈ।
ਹਾਂ, ਤੇ ਸਰਦਾਰ ਜੀ, ਸਰਦਾਰ ਜੀ, ਤੂੰ ਕੀ ਲੈ ਕੇ ਦੇਗੀ ਮੈਨੂੰ?
ਡੰਡਾ ਤੇਲ।
ਲੈ ਲਾ।
ਸਰਦਾਰ ਜੀ, ਮੈਨੂੰ ਉੱਥੇ ਲਾ ਦਿਓ ਸਰਦਾਰ ਜੀ। ਓ ਸਰਦਾਰ ਜੀ, ਉੱਥੇ ਲਾ ਦਿਓ ਮੈਨੂੰ। ਵੀਰ ਬਣ ਕੇ ਲਾ ਦਿਓ।
ਟਿਕ ਜਾ, ਟਿਕ ਜਾ। ਇਹਨੂੰ ਸਿੱਟੋ ਸਾਲੇ ਨੂੰ ਡਿੱਗੀ ਚ ਓਏ।
ਸਰਦਾਰ ਜੀ, ਉੱਥੇ ਜਾਣਾ ਮਨ। ਉਹ ਮੈਨੂੰ ਟੱਟੀ ਆਉਂਦੀ ਹੈ ਸਰਦਾਰ ਜੀ।
ਉਹ ਵਿੱਚੇ ਨਾ ਹੱਗਦੀ ਉਰੇ।
ਉਹ ਪਿੱਛੇ ਨਿਕਲ ਜਾਓ ਸਰਦਾਰ ਜੀ, ਮੈਨੂੰ ਲੈ ਜਾਓ ਜੀ।
ਗੱਡੀ ਖਰਾਬ ਕਰੂਗਾ ਜੀ।
ਗੱਡੀ ਖਰਾਬ ਹੋ ਜੂਗੀ ਸਰਦਾਰ ਜੀ। ਮੈਨੇ ਕਣਕ ਨੂੰ ਪਾਣੀ ਲਾਉਣਾ, ਆਖਰੀ ਪਾਣੀ ਆ। ਸਰਦਾਰ ਗਾਲਾਂ ਕੱਢੂਗਾ ਮੈਨੂੰ। ਇਹ ਤਾਂ ਮੈਨੂੰ ਅੱਖਾਂ ਕਰਦੀ ਆ ਪੁਲਿਸ ਵਾਲਾ। ਐ ਸਰਦਾਰ ਜੀ, ਤੂੰ ਕੁਛ ਨਹੀਂ ਕਰ ਸਕਦੀ।
ਮੈਂ ਹੀ ਚੁਕਾਇਆ ਤੈਨੂੰ ਪੁੱਤ, ਤੈਨੂੰ ਪਤਾ ਨਹੀਂ ਮੈਂ ਸਰਪੰਚ ਆ। ਘਬਰਾ ਨਾ, ਮੈਂ ਨਾਲ ਜਾ ਰਿਹਾ ਤਾਂ ਹੀ ਤਾਂ ਵੀ ਤੂੰ
ਮੈਨੂੰ ਕਹਿੰਦੇ ਨੇ ਮੂਹਰਲੀ ਸੀਟ ਤੇ ਬਹਿ ਜਾ, ਤੈਨੂੰ ਚੂਟੀ ਦਿੰਨੀ ਆ। ਇਹਨਾਂ ਨੇ ਮੈਨੂੰ ਪਰਚਾ ਦਿੱਤਾ। ਇੱਕ ਉਹ ਬਿਠਾਇਆ ਹੋਇਆ ਕਾਲੇ ਕੋਟ ਵਾਲਾ, ਉਹ ਗਾਲਾਂ ਕਰਦੀ ਓਏ, ਗਾਲਾਂ ਕਰਦੀ। ਚੁੱਪ ਕਰ ਜਾ, ਮੇਰਾ ਰਾਤ ਚੱਲਦੀ ਪੂਰਾ ਬਾਹਨ ਚੋਦੀ ਓ।
ਓਏ, ਇਹਦੀ ਸੁੱਚ ਕੱਟੋ ਓਏ ਇਹਦੀ।
ਸਰ ਜੀ, ਸਰਦਾਰ।
ਇਹਦੀ ਸੁੱਚ ਕੱਟ ਇਹਦੀ।
ਅਰੇ ਨਹੀਂ, ਸੂਚੀ ਕੱਟ ਦਿੱਤੀ ਆ, ਕੱਟ ਦਿੱਤੀ, ਇਹ ਆ ਕੱਟ ਦਿੱਤੀ। ਹੁਣ ਇੱਥੇ ਸ਼ੂਟ। Hello, hello darling. ਕੈਸੇ ਹੋ? ਅਰੇ ਬੜੀਆ ਹੈਗਾ। ਆ ਚਿੜ ਚਿੜ ਕਰਦੀ ਤਾਰ ਸਾਲੀ। ਨਾ। ਆਉਂ ਹੀ ਇਹ ਉਹ ਬਣੀ ਜਾਂਦਾ ਨਰੇਸ਼। ਹੈਂ, ਨਰੇਸ਼ ਬਣਦਾ।
ਸਿੱਧਾ ਲੈ ਜਾਓ ਬਾਈ ਪਿੱਛੇ, ਪਿੱਛੇ ਸਿੱਧੀ ਲੈ ਜਾਓ, ਸਿੱਧੀ ਪਿੱਛੇ।
ਤੂੰ ਵੀ ਨਰੇਸ਼ ਬਣ ਜਾ। ਓਏ ਮੈਂ ਐਵੇਂ ਐਵੇਂ ਕਰ। ਹਾਂ ਹਾਂ।
ਕੁਛ ਨਾ ਕੁਛ ਤੁਸੀਂ ਬੋਲਦੇ ਤੇ ਤੂੰ ਬੋਲਦੀ ਬਾਈ। ਠੀਕ ਹੈ। ਰਜੀਤ ਸਿੰਘ ਲਾ ਕੇ।
ਜੋਗਿੰਦਰਾ ਬੌਲਾ ਹੋਇਆ, ਪਰਨਾ ਕਿਉਂ ਲਾਈ?
ਇੱਕ ਮਿੰਟ ਬਾਈ।
ਇੱਧਰ ਦੀ ਤੋਰ ਦੇ
ਇਹਨੂੰ।
ਚੁੱਪ ਕਰ ਜਾਓ, ਸੀਨ ਚੱਲਦਾ। ਲਾਲਾ ਜੀ, ਚੁੱਪ ਕਰ ਜਾਓ, ਸੀਨ ਚੱਲਦਾ। ਓਕੇ, ਕੀ ਚੱਲਦਾ? ਉਹ ਸੀਨ ਚੱਲਦਾ, ਸੀਨ। ਨਹੀਂ ਨਹੀਂ, ਸੀਨ ਚੱਲਦਾ। ਇਹ ਲਾਲੇ ਨੂੰ ਤੁਸੀਂ ਦੇਖਦੇ ਹੋ ਨਾ ਰੀਲਾਂ 'ਚ, ਅਸੀਂ ਹੌਲੀ ਬੋਲਦੇ ਤਾਂ ਕਰਕੇ ਸੀਨ ਚੱਲਦਾ ਉੱਧਰ। ਤੇ ਸਾਡੇ ਬਾਈ ਜੀ ਨੇ, ਮੈਂ ਨਾਮ ਭੁੱਲ ਗਿਆ।
ਮੈਨੇਜਰ ਸਾਹਿਬ।
ਆਹੋ ਆਹੀ।
ਮੈਨੇਜਰ ਸਾਹਿਬ।
ਆ ਮੈਨੇਜਰ ਸਾਹਿਬ ਇਹਨਾਂ ਦਾ ਨਾਮ ਤੇ ਬਾਈ ਦਾ ਨਾਮ?
ਇਹ ਨਾਲ ਆਇਆ ਮੈਨੇਜਰ ਸਾਹਿਬ।
ਉਹੀ ਕਹਿ ਦੂੰ। ਰੂੰਗਾ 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 ਕਹਿੰਦੇ ਨੇ ਰੂੰਗਾ। ਉਹ ਭੈਣ ਚੋ। ਮੇਰਾ ਜੀ। ਮੈਂ ਵੀ ਗਾਲਾਂ ਕੱਢਣੀ ਬਾਂਚ ਦੀ ਆ ਗਿਆ ਓਏ।
ਠੀਕ ਹੈ ਨਾ, ਤੇਰਾ ਵੀ ਫ੍ਰੀ ਹੈ। ਹਾਂ ਵਧੀਆ ਵਧੀਆ, ਓਕੇ। ਆਪਾਂ ਮਾਈਕ ਫੜਾ ਤੇ ਕਿਵੇਂ ਸਹੀ ਲੱਗੇ ਜੱਗੀ?
ਕਿਹੜੇ ਚ? ਜਿਹੜੇ ਉਹ ਯੂਨੀਅਨ ਵਾਲੇ ਵੀ ਕਿਹੜੀ
ਉਹ ਲੋੜ ਸੀ।
ਲਾਲੇ ਤੇ ਦੇ ਦੇ। ਲਾਲੇ ਲਵ you ਕਹਿ ਦੋ।
ਹਾਂ, ਲਵ you.
ਪਿਤਾ ਜੀ ਪੁੱਤ ਕਹਿ ਦੋ। ਪਿਤਾ ਜੀ ਪੁੱਤ ਕਹਿ ਦੋ।
ਕੀ ਬੋਲ ਰਿਹਾ?
ਓਏ ਉਹ ਕੱਢ ਲਾ ਇੱਕ ਐ ਝੰਡੇ ਜਿਹੇ ਐਂ ਕਰਦੇ ਦਾ ਉਹ।
ਨਾ ਉਹ ਜ਼ਿਆਦਾ ਪ੍ਰੋ ਨਹੀਂ ਆ ਫਰਾਈ ਡੰਡਾ।
ਪਿਤਾ ਜੀ ਪੁੱਤ ਕਹਿ ਦੋ। ਪਿਤਾ ਜੀ ਪੁੱਤ ਕਹਿ ਦੋ।
ਕਿਵੇਂ ਪੁੱਤ, ਠੀਕ ਹੈ?
ਵਧੀਆ। ਓ ਪਾਪਾ ਜੀ ਠੀਕ ਹੋ? ਆ ਮੁੰਡਾ ਸੀ ਓਏ।
ਚਾਚਾ ਤੇਰਾ।
ਚਾਚਾ, ਚਾਚਾ ਕੀ ਹਾਲ ਆ?
ਵਧੀਆ ਵਧੀਆ, ਤੂੰ ਦੱਸ।
ਅੰਦਰ ਕੀ ਕਰਦਾ ਸੀਗਾ?
ਮੈਂ ਕੁਛ ਨਹੀਂ ਕਰਨਾ ਕੀ ਹੈ।
ਹੈਂ? ਪਾਰੀਆਂ। ਮੇਰੇ ਕਿਹਨੇ ਅਲਾਊਡ ਕੀਤਾ ਫੋਨ ਚੱਕਣਾ? ਵੀਡੀਓ ਕਿਵੇਂ ਬਣਾਈ ਤੁਸੀਂ ਮੇਰੀ?
ਹੈਲੋ।
ਲੈ ਜਰੀ ਜਾਣ ਕੇ ਕੰਨ ਤੇ ਫੋਨ ਲਾ ਲਿਆ ਆ।
ਹਾਂ ਮੰਮੀ, ਹਾਂ ਮੰਮੀ।
ਮੈਨੂੰ ਸਮਝ ਨਹੀਂ ਆਉਂਦੀ, ਪੁਲਿਸ ਤੇ ਨਹੀਂ ਸਮਝ ਇੰਨਾ ਬੰਦਾ ਕੋਈ ਚੱਕ ਕੇ ਲੈ ਕੇ ਜਾਂਦੀ, ਨਾ ਰੱਖ ਕੇ ਜਾਂਦੀ, ਨਾ ਪਰਚਾ ਕਰਦੀ ਆ, ਨਾ ਕਿਸੇ ਨੂੰ ਕੁੱਟਦੀ ਆ, ਬਸ ਖੜੀ ਆ।
ਤੇਰੇ ਤੇ ਹੱਥ
ਇਹ ਪਹਿਲੀ ਵਾਰ ਹੋਇਆ ਵੀ ਪੁਲਿਸ ਖੜੀ ਆ। ਆ ਫੜ ਲਾ ਬਾਈ, ਚਾਚੇ ਦਾ ਫੜ ਲਾ ਡੰਡਾ। ਤੇ ਆ ਬਾਈ।
ਸਾਡੀ ਚੰਗਾ।
ਸਾਡੀ ਅੱਖ ਇੱਕ ਬੰਦੇ ਤੇ ਆ।
ਕਿਹਦੇ ਕਿਹਦੇ ਦੀ?
ਤੇਰੇ ਤੇ।
ਭੈਣ ਚੋ ਮੈਨੂੰ ਤਾਂ ਭੱਜਣਾ ਪੈਣਾ ਆ, ਡੰਡੇ ਮਾਰੀ ਜਾਂਦਾ। ਲੋਕਾਂ ਦੇ ਪਿੱਛੇ ਲੱਗਦੇ ਨੇ ਸਿੰਘ, ਵਰਮਾ, ਸ਼ਰਮਾ, ਇਹਦੇ ਪਿੱਛੇ ਲੱਗਦਾ ਹਰਮਨ ਹੀ ਬੰਚੋਦੀ ਆ ਇਹਦੇ ਲਈ।
ਸਾਡੇ ਜਵਾਕ ਨੂੰ।
ਨਾ ਮੈਂ ਤੁਹਾਡਾ ਜਵਾਕ ਨਹੀਂ।
ਕੀ ਬੋਲ ਰਿਹਾ ਤੂੰ?
ਮੈਂ ਤੁਹਾਡਾ ਜਵਾਕ ਨਹੀਂ।
ਤੈਨੂੰ ਕਿੰਨੇ ਟਾਈਮ?
ਨਹੀਂ, ਮੈਂ ਤੁਹਾਡਾ ਜਵਾਕ ਨਹੀਂ।
ਹੈ ਤੂੰ ਲੋਟ ਹੀ ਨਹੀਂ ਆ ਰਿਹਾ।
ਸੌਰੀ ਯਾਰ ਚਾਚਾ ਯਾਰ, ਚਾਚਾ ਇਹਦੀ ਸੱਟ ਬਹੁਤ ਆ।
ਤੂੰ ਲੋਟ ਹੀ ਨਹੀਂ ਆ ਰਿਹਾ। ਹੈਂ?
ਆਈ ਲਵ you ਕਰੋ। ਪਿਤਾ ਜੀ ਪੁੱਤ ਕਹਿ ਦੋ।
ਹਾਂ ਬੇਟਾ।
ਚੱਲ ਕੋਈ ਗੱਲ ਨਹੀਂ। ਲੈ, ਆਹ ਲਹਿਰੇ ਬੁਲਾਉਣ ਲੱਗ ਗਿਆ ਬਾਈ ਯਾਰ, ਮੈਂ ਹੈਰਾਨ ਇਹਨਾਂ ਤੇ। ਕਿਉਂ ਲਹਿਰੇ ਕਾਹਤੋਂ ਬੁਲਾਉਣਾ?
ਬਾਈ ਨੇ ਕਿਹਾ ਜੱਗੀ।
ਕਿਉਂ?
ਬਾਈ ਕੰਮ ਹੋਊਗੀ ਬੰਦੇ।
ਲੈ ਫਿਰ ਬਾਬਾ ਬਾਈ ਆ ਨਾ। ਹੈਂ ਬਾਈ, ਤੁਸੀਂ ਗਨਮੈਨ ਹੋ?
ਨਾ ਬਾਈ, ਬਾਈ ਨਾਲ ਹੀ ਹੁੰਨਾ ਮੈਂ, ਦੋਸਤ ਆ ਬਾਈ ਦਾ।
ਲੋਕ ਗੰਨਾਂ ਰੱਖਦੇ ਹੁੰਦੇ ਨੇ ਬਈ, ਇਹਨੇ ਬਾਈ ਨੇ ਢਿੱਡ ਰੱਖਿਆ। ਪਿਤਾ ਜੀ ਪੁੱਤ ਕਹਿ ਦੋ।
ਇਹ ਬਲੌਗ 'ਚ ਪੈਣਾ ਬਾਈ ਇਹ। ਇੱਕ ਉਹ ਬਾਈ ਨੂੰ ਮੰਮੀ ਦਾ ਫੋਨ ਆਈ ਜਾਂਦਾ ਬਾਰ-ਬਾਰ, ਜਿਹੜੀ ਕਹਿੰਦਾ ਹਾਂ ਮੰਮੀ, ਪਤਾ ਨਹੀਂ ਨਾਮ ਕਿਸੇ ਮੁੰਡੇ ਦਾ ਨਾਮ ਮੰਮੀ ਆ।
ਮੁੰਡੇ ਦੇ ਕਾ ਤੇ ਜਾਂ ਨਾ ਕੁੜੀ ਵੀ ਹੋ ਸਕਦੀ ਆ।
ਹਾਂ, ਕੁੜੀ ਵੀ ਹੋ ਸਕਦੀ ਆ, ਉਹਦਾ ਨਾਮ ਮੰਮੀ ਰੱਖਿਆ ਹੋਇਆ।
ਮੈਂ ਤੇਰੇ ਵਰਗਾ ਭੁਲੇਖਾ ਵੀ ਪਾਉਣਾ।
ਹੈਲੋ।
ਹੁਣ ਆਗੂਗਾ ਲੈ ਰਹੇ ਆਜੋ।
ਹਾਂਜੀ।
ਆ ਪੁਸਲ ਵਾਲਿਆਂ ਦੀ ਗੱਡੀ ਖੜੀ ਓਏ। ਚਾਚਾ ਸੋਟੀ ਚੱਕੀ ਫਿਰਦਾ। ਪਿਤਾ ਜੀ ਪੁੱਤ ਕਹਿ ਦੋ।
ਗੱਲ ਤਾਂ ਸੁਣ, ਬਣਾਉਣ ਬਚਾ ਸੈਲਫੀ, ਸੈਲਫੀ ਕਰ ਲੈ ਸੈਲਫੀ।
ਹਾਂ। ਲਓ ਜੀ, ਹੁਣ ਤੁਹਾਨੂੰ ਅਸੀਂ ਹਾਰਮਨੀ ਨਾਲ ਬਣਾਉਂਦੇ ਆ।
ਓਏ ਇੱਕ ਮਿੰਟ, ਸਾਨੂੰ ਤਾਂ ਮਿਲਦਾ ਪਿਆ ਨਾ ਕੰਮ ਹੈ ਯਾਰ ਤੇਰੇ ਤੱਕ ਇੱਕ।
ਹਾਰਮਨੀ ਨਾਲ। ਹਾਂਜੀ ਬਾਈ ਜੀ, ਹੁਕਮ ਕਰੋ ਬਾਈ ਜੀ, ਮੈਂ ਤਾਂ ਤੁਹਾਡੇ ਪਿੱਛੇ ਜਾਨ ਵੀ ਦੇ ਦੂੰ।
ਨਾ ਜਾਨ ਤਾਂ ਹੀ ਦੇਣੀ, ਥੋੜੇ ਪੁੜੇ ਚਾਹੀਦੇ ਨੇ ਤੇਰੇ।
ਹਾਂਜੀ।
ਮਸ਼ੀਨ ਲਿਆਂਦੀ ਆ ਨਵੀਂ ਅਸੀਂ ਨੇ ਥਾਣੇ 'ਚ, ਉਹਦਾ ਉਦਘਾਟਨ ਜਿਹਾ ਕਰਨਾ ਸੀ ਪਹਿਲਾਂ। ਛੱਟੋ ਸਾਲੇ ਨੂੰ ਗੱਡੀ 'ਚ ਇਹਨੂੰ।
ਬਾਈ ਤੁਸੀਂ ਕੱਪੜੇ ਨਾ ਬਦਲੇ ਹੋਏ ਨੇ, ਹਮ ਗੁੰਮ ਕਰਾਂਗੇ ਆਪਾਂ,
ਆਹਾ,
ਮੈਂ ਫਿਰ ਜਾਣਾ ਹੋਊਗਾ ਸਾਹਮਣੇ ਵਾਲੇ ਫਿਰ ਨਿਬੇੜ
ਬਸ ਮੜ ਜਾ ਕਰ ਲਈ ਹਰਮਨ ਆਏਗੀ, ਮੈਂ ਕਿਸੇ ਨੂੰ ਭੜਕਾ ਦਾਂਗੇ।
ਕੋਈ ਨੀ।
ਮੈਂ ਮੜ ਜਾ ਫੋਨ ਚਲਾਉਣ ਵਾਲੇ ਫੜੀ।
ਤੁਹਾਡਾ ਸ਼ੂਟ ਖਤਮ ਹੋ ਗਿਆ
ਹਾਂਜੀ ਵੀਰੇ, ਖਤਮ।
ਤੇ ਹੁਣ ਚੇਂਜ, ਪੁਲਿਸ ਵਾਲੀ ਵਰਦੀ ਕਰਤੀ ਚੇਂਜ।
ਹਾਂਜੀ।
ਚਲੋ ਕੀੜੋ
ਉਹ ਤੇਰੀ ਘਰ ਦੇ ਸ਼ਰਾਬ ਨਾਲ ਮੇਲ ਕੀ। ਦੇਖੋ ਜਿਹੜੇ ਅਸੀਂ ਐਕਟਰ ਹੋ ਰਹੇ ਨਾ, ਅਸੀਂ ਕਿੰਨਾ ਪੈਸਾ ਮਹਿੰਗਾ ਪਾਣੀ ਪੀਂਦੇ ਹਾਂ, ਦੇਖੋ।
ਕਾਲਾ ਪਾਣੀ। ਬਹੁਤ ਮਹਿੰਗਾ ਪਾਣੀ ਪੀਂਦੇ ਬਾਈ ਤੁਸੀਂ।
ਔਲੇ ਦੇ ਸਿਰਕਾ
ਸਾਲਾ ਬਾਈ ਦੇ ਚੱਕਿਆ ਪਾਣੀ ਆ।
ਇਹਨੂੰ ਨਾ ਬੁਲਾਓ।
ਦੇਖੀ ਇਹਨੇ ਅੱਧਾ ਕੁ ਪਾਣੀ ਕੱਢ ਕੇ ਆਪਣੀ ਸੀਸੀ 'ਚ ਭਰ ਕੇ ਘਰੇ ਲੈ ਜਾਣਾ।
ਨਸ਼ਾ ਕਰ ਦੂ, ਨਸ਼ਾ ਕਰੂ ਇਹ।
ਇਹ ਕੀਰੂ ਫੁੱਲ ਕਰੂਗੀ ਓਏ।
ਓਕੇ ਜੀ ਵੀਰੇ।
ਵੀਰੇ ਚੱਲੇ ਤੁਸੀਂ?
ਹਾਂਜੀ ਵੀਰੇ, ਓਕੇ, ਮਿਲਦੇ ਆ ਜੀ।
ਯਾਰ ਕੀ ਬਾਤ ਹੈ। ਠੀਕ ਹੈ ਵੀਰ ਜੀ।
ਓਕੇ ਵੀਰੇ।
ਤੇ ਵੀਰੇ ਫਿਰ ਕਿੱਦਾਂ ਲੱਗਿਆ ਮੈਨੂੰ ਮਿਲ ਕੇ?
ਬਹੁਤ ਵੀਰ, ਬਹੁਤ ਘੈਂਟ ਭਾਈ ਆਪਣਾ ਇਹ, ਠੀਕ ਹੈ।
ਵਧੀਆ ਲੱਗਿਆ ਨਾ? ਲਓ ਜੀ ਬਾਈ, ਧੰਨਵਾਦ।
ਤੇ ਵਾਹਿਗੁਰੂ ਤਰੱਕੀਆਂ ਤਰੱਕੀਆਂ ਦੇਵੇ ਮੇਰੇ ਵੀਰੇ ਨੂੰ।
ਬਾਕੀ ਫਤਿਹਗੜ੍ਹ ਸਾਹਿਬ ਆ ਕੇ ਜਾਊਂਗਾ ਮੈਂ ਤੁਹਾਡੇ ਕੋਲ।
ਜ਼ਰੂਰ ਵੀਰੇ, ਫੋਨ ਕਰ, ਨੰਬਰ ਦੇ ਸੱਚ ਤੇਰਾ।
ਦੇਖੋ ਬਾਈ, ਸ਼ੂਟ ਖਤਮ ਹੋ ਗਿਆ ਤੇ ਉਹ ਦਿਖਾਇਆ ਨਹੀਂ ਗਿਆ ਹੈਗਾ, ਤਾਂ ਸੌਰੀ। ਤਾਂ ਬਲੌਗ ਬਾਕੀ ਤੁਹਾਨੂੰ ਸਾਰਾ ਵਧੀਆ ਲੱਗਿਆ ਹੋਊਗਾ। ਬਾਕੀ ਸਾਰਿਆਂ ਨੂੰ ਲਵ you ਯਾਰ, ਏਦਾਂ ਹੀ ਪਿਆਰ ਬਣਾ ਕੇ ਰੱਖਿਓ। ਆਈ ਲਵ you. ਐ ਮਾਮਾ, ਭਵਾਨੀਗੜ੍ਹ ਦੇ ਵਿੱਚ ਬੱਸ ਅੱਡਾ ਹੈ ਨਹੀਂ ਕੋਈ?
ਹੈਗਾ ਹੈ ਭਵਾਨੀਗੜ੍ਹ, ਐਡਾ ਵੱਡਾ ਸ਼ਹਿਰ ਆ ਭਵਾਨੀਗੜ੍ਹ।
ਇਹਦਾ ਰੋਡ ਦੀ ਖੜਦੀ ਨਾ ਬੱਸਾਂ। ਨਹੀਂ ਫਿਰ ਬੱਸ ਅੱਡਾ ਕਿੱਥੇ ਆ?
ਬੱਸ ਅੱਡਾ ਉਧਰ, ਇਹ ਪੁਰਾਣੇ ਬੱਸ ਅੱਡੇ ਆ, ਉਧਰ ਨਵਾਂ।
ਮਤਲਬ ਕਿ ਜ਼ਿਆਦਾਤਰ ਬੱਸ ਇੱਥੇ ਹੀ ਖੜਦੀ ਆ, ਉਹ ਉਧਰ ਕੋਈ ਵੀ ਨਹੀਂ ਜਾਂਦੀ ਬੱਸ।
ਹਾਂ ਹਾਂ, ਜ਼ਿਆਦਾਤਰ ਇਹੀ ਚੱਲਦਾ ਬੱਸ ਅੱਡਾ। ਨਾ ਨਾ, ਜਾਂਦੀਆਂ ਤਾਂ ਉਧਰ ਆ ਬੱਸਾਂ, ਬਲਕਿ ਚੱਲਦਾ ਇਹ ਆ ਬੱਸ ਸਟੈਂਡ।
ਹਾਂ ਹਾਂ, ਬੱਸ ਸਟੈਂਡ ਚੱਲਦਾ ਆ ਤੇ ਉਹ ਪਰਲੀ ਸਾਈਡ ਤੋਂ ਸੰਗਰੂਰ ਨੂੰ ਬਣਾ।
ਹਾਂ, ਉਧਰੋਂ ਸੰਗਰੂਰ ਨੂੰ ਬੱਸਾਂ ਚੜ੍ਹਦੀਆਂ ਤੇ ਆ ਪਟਿਆਲੇ ਨੂੰ ਜਾਂਦੀਆਂ।
ਅੱਛਾ, ਇਧਰੋਂ ਇਹ ਪਟਿਆਲੇ ਨੂੰ, ਓਕੇ। ਆ ਪਟਿਆਲੇ ਨੂੰ ਜਾਣੀ ਹੈ।
ਹਾਂ।
ਓਕੇ।
ਸਟਾਰਟ ਆ।
ਨਹੀਂ, ਸਟਾਰਟ ਤਾਂ ਹੈਗੀ ਆ, ਮੈਂ ਦੇਖ ਰਿਹਾ ਸੀ ਵੀ ਤੇਰਾ ਹੱਥ ਨਹੀਂ ਕੰਬਦਾ ਹੈਗਾ। ਉੱਤੇ ਨੂੰ ਆਈ ਚਾਹ ਨਹੀਂ ਬਾਈ ਜਲਦੀ ਯਾਰ, 2 ਘੰਟੇ ਹੋ ਗਏ। ਇਹ ਥੋੜੀ ਗੱਲ ਹੁੰਦੀ ਹੈ ਯਾਰ। ਆ ਉਹ ਦੁਬਾਰਾ ਬਣਾ, ਦੁਬਾਰਾ ਬਣਾ। ਬਾਈ। ਚਾਹ ਭੇਜਾ। ਹਾਈ ਸਾਰੇ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੋਪੀ ਜੱਲੜੀ। ਮੈਂ ਆਇਆ ਸੀਗਾ, ਇਹ ਕਿਹੜਾ ਸੀਗਾ?
ਭਵਾਨੀਗੜ੍ਹ।
ਭਵਾਨੀਗੜ੍ਹ।
ਰੱਖ ਲੈ ਉੱਥੇ, ਰੱਖ ਲੈ।
ਆਇਆ ਉਰੇ ਨੂੰ ਆਇਆ, ਉੱਥੋਂ ਆਇਆ, ਇੱਥੋਂ ਆਇਆ, ਉਹ ਪਰ
ਇੱਧਰ ਖੜ ਜਾ, ਉਰੀ ਖੜ ਜਾ। ਹਾਂ ਹੁਣ ਬੋਲ, ਇੱਧਰ ਵਿਊ ਬਹੁਤ ਸੋਹਣਾ ਆ ਰਿਹਾ।
ਨਾ ਮਿਹਰਬਾਨੀ ਬਾਈ। ਦੁਬਾਰਾ ਚੱਲਦੀ। ਮੈਂ ਸਾਰਾ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਗੋਪੀ ਜੱਲੇ ਵਾਲਾ। ਤੇ ਉਦੋਂ ਸ਼ੂਟ ਖਤਮ ਹੋਣ ਸਾਰੇ ਫਿਰ ਮੈਂ ਖੜਿਆ ਭਵਾਨੀਗੜ੍ਹ। ਭਵਾਨੀਗੜ੍ਹ ਪਹਿਲਾਂ ਗਏ ਚਾਵਲੇ ਦੇ ਨਾ ਬਾਈ ਤੋਂ ਮੈਂ ਟੋਪੀ ਲਈ ਯਾਰ, ਮੈਂ ਉਹਨੂੰ ਦਿੱਤਾ, ਕਹਿੰਦਾ ਕਿੰਨੇ ਦੀ?
ਹਾਂ, ਚਾਵਲਾ,
ਮੈਂ ਕਿੰਨੇ ਦੀ? ਕਹਿੰਦਾ 200 ਦੀ। ਤੇ ਬਾਈ ਨੂੰ 500 ਦਾ ਬਾਹਰ ਜਾਂ ਪਛਾਣ ਕੇ ਬਾਈ ਨੇ ਪੈਸੇ ਲਏ ਮੇਰੇ ਤੋਂ। ਚਾਵਲਾ ਦੇ ਨਾ, ਚਾਵਲਾ ਹੀ ਸੀ ਉਹਦਾ। ਹਾਂ, ਬਹੁਤ ਇੱਕ ਚਾਵਲਾ ਗਾਰਮੈਂਟ, ਬਹੁਤ ਵਧੀਆ ਸਮਾਨ ਆ ਉਹਦੇ ਕੋਲ।
ਚਾਵਲਾ ਗਾਰਮੈਂਟ।
ਬਾਕੀ ਆਏ ਸੀਗੇ ਆਪਣੇ ਬਾਈ ਦੀ ਚਾਹ ਪੀਣ ਆਗੇ ਆਪਾਂ ਬਾਈ ਨੂੰ ਕਰ ਕਿਤੇ ਇਹ ਮੇਨ ਜਿਹੜਾ ਆਪਾਂ ਕਿੱਧਰ ਨੂੰ ਜਾਂਦੇ ਆਪਾਂ? ਪਟਿਆਲੇ ਨੂੰ।
ਪਟਿਆਲਾ।
ਤੇ ਯਾਰ ਪਟਿਆਲੇ ਨੂੰ ਜਾਂਦੇ ਆ ਤੇ ਆ ਬਾਈ ਉਹਨਾਂ ਦੀ ਚਾਹ ਆ, ਬਹੁਤ ਘੈਂਟ ਚਾਹ ਆ ਬਾਈ ਉਹਨਾਂ ਦੀ, ਤੰਦਰੁਸਤੀ ਬਖਸ਼ੇ ਬਾਈ ਉਹਨਾਂ ਨੂੰ। ਤੇ ਮੇਨ ਅੱਡੇ ਜਾਣਾ ਬਾਈ ਇਹ
ਹਾਂ, ਬੱਸ ਸਟੈਂਡ।
ਪੁਰਾਣਾ ਅੱਡਾ। ਤੇ ਬਾਕੀ ਇੱਧਰ ਹੀ ਕਰ ਉਹ ਭਰਾਵਾ ਬੰਦ ਮੈਂ ਦਿਖਾਉਣਾ ਹੈਗਾ।
ਲਓ ਜੀ, ਲਓ ਲਓ।
ਸਾਡੀ ਬਣਾ ਭਾਈ। ਤੇ ਬਾਕੀ ਸ਼ੂਟ ਤੋਂ ਆਏ, ਸ਼ੂਟ ਤੋਂ ਆ ਕੇ ਬੜਾ ਥੱਕ ਗਏ ਤੇ ਸਾਨੂੰ ਮੇਰੇ ਮਾਮੇ ਨੇ ਮੈਨੂੰ ਚਾਹ ਪਿਲਾਈ ਤੇ ਚਾਹ ਪੀ ਕੇ ਹੁਣ ਜਾਵਾਂਗੇ ਘਰ। ਘਰ ਜਾ ਕੇ ਬਲੌਗ ਐਡੀਟਿੰਗ ਕਰਦੇ ਹਾਂ, ਦੇਖਦੇ ਜੋ ਵੀ ਆ ਸੈਟਿੰਗ ਕਰਾਂਗੇ। ਤੇ ਬੱਬੂ ਬਾਈ ਤਾਂ ਲੱਗਦਾ ਮੈਨੂੰ ਗਿਆ ਹੋਇਆ ਹੈ ਨਹੀਂ ਨਾ ਘਰੇ, ਉਹਦਾ ਗਿਆ ਹੋਇਆ। ਘਰੇ ਜਾ ਕੇ ਨਹਾ ਧੋ ਕੇ ਫਿਰ ਲੈਪਟਾਪ ਖੋਲਾਂਗੇ, ਐਡੀਟਿੰਗ ਕਰਾਂਗੇ ਜਾਂ ਫਿਰ ਆਪਾਂ ਘੁੰਮਣ ਚੱਲਾਂਗੇ ਹਨਾ। ਦਾੜੀ ਦੂੜੀ ਸੈੱਟ ਕਰਾਉਣੀ। ਕੱਲ੍ਹ ਨੂੰ ਹੈਗੀ ਛੁੱਟੀ, ਮੰਗਲਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਛੁੱਟੀ ਹੈ, ਲਵਾਂਗੇ ਨਜ਼ਾਰੇ। ਤੇ ਬਾਕੀ ਘਰ ਜਾ ਕੇ ਦਿਖਾਉਣਾ ਤੁਹਾਨੂੰ। ਮੈਂ ਗਿਆ ਸੀਗਾ ਬਾਬਾ ਲੱਗ ਗਿਆ ਜੀ, ਲੇਟ ਹੋ ਗਏ। ਤੇ ਹੁਣ ਘਰ ਆ ਕੇ ਆਪਣਾ ਗੱਡੀ ਖੜਾਤੀ, ਆਪਣੀ ਗੱਡੀ ਖੜਾ ਕੇ ਤੇ ਹੁਣ ਚੱਲਦੇ ਆ ਮਾਮੇ ਕੋਲ। ਬੈਗ ਬੂਗ ਲਾਉਨੇ ਆ। ਮਾਮਾ ਜੀ ਛਾਲ ਮਾਰੀਏ। ਲੈ ਵੀ ਮਾਮਿਆ, ਉਹ ਵਾਹਿਗੁਰੂ ਸੱਚੇ ਪਾਤਸ਼ਾਹ। ਇਹ
ਸ਼ੀਸ਼ੇ 'ਚ ਸਾਹਮਣੇ ਵੀ ਸੋ।
ਆ ਰੱਖਤਾ ਜੀ ਬੈਗ, ਲਾਤੀ ਚਿੱਪ ਆਪਾਂ ਨੇ। ਆਹ।